ਹੁਣ ਤੁਸੀਂ ਵੀ Facebook ਤੋਂ ਫੋਟੋ ਪਾ ਕੇ ਪੈਸਾ ਕਮਾ ਸਕਦੇ ਹੋ। ਆਪਣਾ ਪਲੇ ਸਟੋਰ ਖੋਲ੍ਹੋ ਅਤੇ ਪਿੰਟਰੈਸਟ ਐਪ ਡਾਊਨਲੋਡ ਕਰ ਲਓ। ਮੇਰੇ ਕੋਲ ਪਹਿਲਾਂ ਤੋਂ ਡਾਊਨਲੋਡ ਹੈ। ਹੁਣ ਤੁਸੀਂ ਥ੍ਰੀ ਡਾਟ ਤੇ ਕਲਿੱਕ ਕਰਕੇ ਇਸ ਫੋਟੋ ਨੂੰ ਡਾਊਨਲੋਡ ਕਰ ਲਓ। ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਪਲੇ ਸਟੋਰ ਤੋਂ ਪਿਕਸਲ ਲੈਬ ਐਪ ਡਾਊਨਲੋਡ ਕਰ ਲਓ। ਮੇਰੇ ਕੋਲ ਪਹਿਲਾਂ ਹੀ ਡਾਊਨਲੋਡ ਕੀਤਾ ਹੋਇਆ ਹੈ। ਇਸ ਵਿੱਚ ਫੋਟੋ ਐਡ ਕਰ ਲਓ। ਪਹਿਲਾਂ ਵਾਲੀ ਨੂੰ ਡਿਲੀਟ ਕਰ ਦਿਓ, ਜੋ ਪਹਿਲਾਂ ਫੋਟੋ ਬਣਾਈ ਹੋਈ ਹੈ ਆਪਣੀ, ਇਸ ਨੂੰ ਡਿਲੀਟ ਕਰ ਦਿੰਦੇ ਹਾਂ। ਨਵੀਂ ਫੋਟੋ ਐਡ ਕਰੋ ਜੋ ਆਪਾਂ ਉੱਧਰੋਂ ਲੈਤੀ ਹੈ ਫੋਟੋ। ਹੁਣ ਇਹ ਫੋਟੋ Facebook ਦੇ ਐਲਗੋਰਿਦਮ ਤੋਂ ਦੂਰ ਹੈ, ਇੱਥੇ ਕਾਪੀਰਾਈਟ ਨਹੀਂ ਆਵੇਗਾ ਕਿਉਂਕਿ ਇਹ ਆਪਣੀ ਓਰੀਜਨਲ ਫੋਟੋ ਬਣ ਚੁੱਕੀ ਹੈ। ਇਸ ਨੂੰ ਐਡ ਕਰ ਲਓ ਅਤੇ ਕ੍ਰੌਪ ਕਰ ਲਓ। ਕ੍ਰੌਪ ਕਰਨ ਤੋਂ ਬਾਅਦ ਇਸ ਨੂੰ ਆਪਣੇ ਫਰੇਮ ਵਿੱਚ ਐਡ ਕਰ ਲਓ। ਫਰੇਮ ਵਿੱਚ ਐਡ ਕਰਨ ਤੋਂ ਬਾਅਦ ਤੁਸੀਂ ਇਸ ਦੀ ਬੈਕਗਰਾਉਂਡ ਚੇਂਜ ਕਰ ਸਕਦੇ ਹੋ। ਬੈਕਗਰਾਉਂਡ ਇਸ ਦੀ ਬਲੈਕ ਕਰ ਦਿਓ, ਬਲੈਕ ਨਾਲ ਸੋਹਣੀ ਲੱਗੇਗੀ। ਅਤੇ ਹੁਣ ਤੁਸੀਂ ਆਪਣਾ ਲੋਗੋ ਲਗਾ ਦਿਓ। ਪਲੱਸ ਦੇ ਨਿਸ਼ਾਨ ਤੇ ਲਗਾ ਕੇ ਲੋਗੋ ਲਗਾ ਦਿਓ ਤੇ ਇਹਨੂੰ ਥ੍ਰੀ ਡਾਟ ਤੇ ਕਲਿੱਕ ਕਰਕੇ ਐਕਸਪੋਰਟ ਕਰ ਲਓ। ਅਜਿਹੀਆਂ ਜਾਣਕਾਰੀਆਂ ਅਤੇ ਐਡੀਟਿੰਗ ਸਿੱਖਣ ਲਈ ਜ਼ਰੂਰ ਫੋਲੋ ਕਰਿਓ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇਸ ਚੈਨਲ ਤੇ ਮੇਰੀ ਇਹ ਪਹਿਲੀ ਵੀਡੀਓ ਹੈ। ਤੁਸੀਂ ਲਾਈਕ, ਕਮੈਂਟ ਕਰਿਓ ਅਤੇ ਸਬਸਕ੍ਰਾਈਬ ਕਰਿਓ ਅਤੇ ਆਪਾਂ ਤੁਹਾਨੂੰ ਅੱਗੇ ਵੀ YouTube ਅਤੇ Facebook, Instagram, mobile ਦੀਆਂ ਹੋਰ ਜਾਣਕਾਰੀਆਂ ਅਤੇ ਕੋਈ ਵੀ ਸਰਕਾਰੀ ਸਕੀਮ ਹੁੰਦੀ ਹੈ, ਉਹ ਵੀ ਦੱਸਿਆ ਕਰਾਂਗੇ। ਸਪੋਰਟ ਕਰਿਓ। ਅੱਜ ਫਸਟ ਵੀਡੀਓ ਨੂੰ ਵੀ ਪਿਆਰ ਦਿਓ ਅਤੇ ਸ਼ੇਅਰ ਕਰਿਓ। ਤੁਹਾਨੂੰ A I ਦੇ ਸਕਿੱਲ ਦੱਸਾਂਗੇ ਜੋ ਫ੍ਰੀ ਹੋਣਗੇ, ਜੋ ਪੈਸਿਆਂ ਵਾਲੇ ਹੋਣਗੇ ਉਹ ਵੀ ਤੁਹਾਨੂੰ ਫ੍ਰੀ 'ਚ ਬਣਾਉਣੀ ਦੱਸਾਂਗੇ ਕਿਵੇਂ ਬਣਦੇ ਹੁੰਦੇ ਨੇ, ਕਿ ਕਿਵੇਂ ਜੀਮੇਲ I D ਨਾਲ ਐਡ ਕਰਨਾ ਪੈਂਦਾ ਵਾਰ-ਵਾਰ। ਬਹੁਤ ਤਰੀਕੇ ਆਪਣੇ ਕੋਲ ਦੱਸਣ ਵਾਸਤੇ, ਪੋਸਟਾਂ ਬਣਾਉਣ ਵਾਸਤੇ, ਰੀਲਾਂ ਬਣਾਉਣ ਵਾਸਤੇ, ਵੀਡੀਓ ਬਣਾਉਣ ਵਾਸਤੇ। ਯਾਨੀ ਕਿ ਆਪਣੇ ਕੋਲੇ ਹਰੇਕ ਦੀ ਇੱਕ ਹੁੰਦੀ ਹੈ ਨਾ ਡਿਮਾਂਡ ਡਿਮਾਂਡ ਵੀ ਮੈਂ ਕੰਟੈਂਟ ਕਿੱਥੋਂ ਲੈ ਕੇ ਆਵਾਂ, ਅਤੇ ਉਹ ਕੰਟੈਂਟ ਦੀ ਹੁਣ ਚਿੰਤਾ ਕਰਨਾ ਛੱਡ ਦਿਓ। ਆਪਣੇ ਛੋਟੇ ਭਰਾ ਨਾਲ ਸਪੋਰਟ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ।